ਝੋਨੇ ਦੀਆਂ ਜੜ੍ਹਾਂ ਦਾ ਤਾਂਬੇ ਰੰਗਾ ਜਾਂ ਕਾਲਾ ਹੋ ਜਾਣਾ, ਜੜ੍ਹਾਂ ਜਿਹੜੀਆਂ ਉਹ ਖਤਮ ਹੈ ਇਸ ਟਾਈਮ ਤੇ। ਤੇ ਮੈਂ ਤੁਹਾਨੂੰ ਉਹਦਾ ਉਹਦਾ ਲੱਛਣ ਬੂਟਾ ਵੀ ਦਿਖਾਈ ਦੇ ਰਿਹਾ, ਬੂਟਾ ਦੇਖ ਲਓ ਜਾਂ ਆਹ ਦੌੜੀਆਂ ਵੀ ਦੇਖ ਲਓ ਕਿੱਦਾਂ ਦੀਆਂ ਹੋ ਗਈਆਂ। ਹੁਣ ਇਹ 'ਚ ਹੋਇਆ ਕੀ ਹੈ ਵੀ ਆਹ ਜੜ੍ਹਾਂ ਤਾਂ ਖਤਮ ਹੋ ਗਈਆਂ, ਇਹਨਾਂ ਦੇ ਪੱਲੇ ਕੁਛ ਨਹੀਂ ਕਿਸੇ ਦੇ। ਤਾਂ ਇਹ ਪ੍ਰੋਬਲਮਾਂ ਬੜੀਆਂ ਆਉਂਦੀਆਂ, ਇਹ ਕਿਉਂ ਹੁੰਦਾ, ਇਹਦੇ ਲਈ ਕੀ ਹੱਲ ਆਪਾਂ ਕਰ ਸਕਦੇ ਹਾਂ, ਕਿਹੜੇ ਕਾਹਦੇ ਨਾਲ ਇਹ ਚੱਲੂ, ਕੀ ਪਾਈਏ ਕੀ ਨਾ ਪਾਈਏ, ਕੀ ਪਾਇਆ ਵਾ ਇਹਨੂੰ ਲੱਗ ਵੀ ਰਿਹਾ ਕਿ ਨਹੀਂ, ਤਾਂ ਇਸੇ ਤੇ ਵੀਡੀਓ ਆਪਾਂ ਇਸੇ ਤੇ ਗੱਲਬਾਤ ਕਰਾਂਗੇ। ਵੀਡੀਓ ਪੂਰੀ ਜ਼ਰੂਰ ਦੇਖ ਲਿਓ। ਤਾਂ ਕਿਸਾਨ ਵੀਰੋ, ਅਕਸਰ ਹੀ ਇਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ, ਮੈਂ ਦੋ ਤਿੰਨ ਬੂਟੇ ਪੱਟੇ ਸੀਗੇ, ਕਾਲੀਆਂ ਜੜ੍ਹਾਂ ਦਾ, ਤਾਂਬੇ ਰੰਗੀਆਂ ਜੜ੍ਹਾਂ ਦਾ ਹੋ ਜਾਣਾ, ਇਹ ਸਮੱਸਿਆਵਾਂ ਬਹੁਤ ਆਉਂਦੀਆਂ ਨੇ। ਔਰ ਇਹਦੇ ਲੱਛਣ ਤੁਹਾਨੂੰ ਆਹ ਦੇਖ ਲਓ, ਆਹ ਤੇ ਆਹ ਝੋਨਾ ਇੱਕ ਦਿਨ ਦਾ ਲੱਗਿਆ ਪਿਆ, ਇੱਕੋ ਹੀ ਦਿਨ ਦਾ ਝੋਨਾ ਇਹ, ਤੇ ਉਹਦੇ ਹਾਲਾਤ ਦੇਖ ਲਓ ਤੇ ਇਹਦੇ ਦੇਖ ਲਓ। ਤਾਂ ਹੁਣ ਹੋਇਆ ਕੀ ਹੈ, ਦੇਖੋ ਜਿੱਥੇ ਵੀ ਝੋਨੇ ਨੂੰ ਚੱਲਣ ਲਈ ਪਾਣੀ ਦੀ ਜ਼ਰੂਰਤ ਹੈ, ਪਰ ਹੈ ਪਹਿਲੇ ਪੰਦਰਾਂ ਵੀਹ ਦਿਨ, ਜਦੋਂ ਉਸ ਤੋਂ ਬਾਅਦ ਪਾਣੀ ਆਪਾਂ ਲਗਾਤਾਰ ਲਾਈ ਜਾਵਾਂਗੇ ਲਾਈ ਜਾਵਾਂਗੇ ਤਾਂ ਫਿਰ ਕੀ ਹੋਊਗਾ, ਜਿਹੜੀ ਆਕਸੀਜਨ ਦੀ ਜਦੋਂ ਘਾਟ ਆ ਗਈ ਥੱਲੇ, ਕੱਦੂ ਵਾਲਾ ਝੋਨਾ ਇਹ, ਜਦੋਂ ਆਕਸੀਜਨ ਦੀ ਘਾਟ ਆ ਗਈ ਤਾਂ ਉੱਤੇ ਗਿਆ ਟੌਕਸੀਸਿਟੀ ਜਾਂ ਜ਼ਹਿਰੀਲਾਪਣ, ਜ਼ਹਿਰੀਲਾ ਮਾਦਾ ਆਪਾਂ ਕਹੀਏ ਵੱਧ ਜਾਊਗਾ, ਤੇ ਉਹਦੇ ਨਾਲ ਕੀ ਆ, ਜੜ੍ਹਾਂ ਦੀ ਗਰੋਥ ਰੁਕ ਜੂ। ਜੜ੍ਹਾਂ ਗਰੋਥ ਰੋਕੋ ਛੱਡੋ ਵੀ ਜੜ੍ਹਾਂ ਤੁਹਾਡੀਆਂ ਮਰਨ ਲੱਗ ਜਾਣਗੀਆਂ, ਕਾਲੀਆਂ ਜਾਂ ਤਾਂਬੇ ਰੰਗੀਆਂ ਹੋਣ ਲੱਗ ਜਾਣਗੀਆਂ। ਫੇਰ ਆਪਾਂ ਇੱਥੇ ਕੀ ਆ, ਵੱਧ ਤੋਂ ਵੱਧ ਆਪਾਂ ਹੁਣ ਕੀ ਹੁੰਦਾ, ਉਦੋਂ ਬਾਅਦ ਕੋਈ ਸਾਫ਼ ਪਾ ਦਿਓ, ਕੋਈ ਕੁਛ ਪਾਊ, ਕੋਈ ਕੁਛ ਪਾਊ, ਪਰ ਉਹ ਹੱਲ ਨਹੀਂ ਹੈ। ਕੁਛ ਮਰਜ਼ੀ ਕਰ ਲਓ, ਉਹ ਨਹੀਂ ਹੱਲ ਹੈਗਾ। ਹਾਲਾਂਕਿ ਜੇ ਇੱਥੇ ਆਪਾਂ ਬੇਮਤਲਬ ਜਾਂ ਬੇਲੋੜੇ ਕੀਟਨਾਸ਼ਕ ਹੋਰ ਪਾਵਾਂਗੇ ਤਾਂ ਉਹਦੇ ਨਾਲ ਕੀ ਆ, ਟੌਕਸੀਸਿਟੀ ਹੈ ਜਿਹੜੀ, ਜ਼ਹਿਰੀਲਾ ਮਾਦਾ ਹੋਰ ਵੱਧ ਸਕਦਾ ਤੇ ਹੋਰ ਪ੍ਰੋਬਲਮ ਵੱਧ ਸਕਦੀ ਹੈ, ਸਮੱਸਿਆ ਹੋਰ ਵੱਧ ਜੂ। ਤਾਂ ਹੁਣ ਕਰਨਾ ਕੀ ਹੈ, ਤਾਂ ਤੁਹਾਨੂੰ ਕਿਸਾਨ ਵੀਰੋ ਇੱਥੇ ਕੀ ਹੈ, ਜਿਹੜਾ ਪਾਣੀ ਰੋਕਣਾ ਪਊਗਾ। ਪਾਣੀ ਰੋਕ ਕੇ ਹੀ ਇਹਦਾ ਹੱਲ ਹੈ। ਇਹਨੂੰ ਜਦੋਂ ਸੁਕਾਓਗੇ ਚੰਗੀ ਤਰ੍ਹਾਂ, ਜਦੋਂ ਸੁੱਕ ਗਿਆ ਇਹ, ਤਾਂ ਸੁੱਕੇ ਤੋਂ ਬਾਅਦ ਹੈ ਜਿਹੜਾ ਫੇਰ ਤੁਹਾਨੂੰ ਇਹ ਝੋਨਾ ਚੱਲੂ, ਕਿਉਂਕਿ ਆਕਸੀਜਨ ਦਾ ਵਾਹਕ ਵਧੂਗਾ। ਜਿਵੇਂ ਜਿਵੇਂ ਆਕਸੀਜਨ ਵਧੂਗੀ ਤਾਂ ਇਹ ਨਵੀਆਂ ਜੜ੍ਹਾਂ ਨਵਾਂ ਫਟਾਰਾ ਲੈਣਾ ਸ਼ੁਰੂ ਕਰ ਦੂਗਾ। ਜਦੋਂ ਨਵਾਂ ਫਟਾਰਾ ਲੈਣਾ ਸ਼ੁਰੂ ਕਰਤਾ ਫੇਰ ਇਹ ਝੋਨਾ ਜਿਹੜਾ ਤੁਹਾਡਾ ਚੱਲੂਗਾ। ਇਸ ਤਰ੍ਹਾਂ ਦੇਖੋ ਤੁਸੀਂ, ਨਵੀਆਂ ਜੜ੍ਹਾਂ ਕੱਢਣੀਆਂ ਇਹਨੇ, ਪੁਰਾਣੀਆਂ ਨੂੰ ਛੱਡੀ ਜਾਂਦਾ, ਯਾਨੀ ਕਿ ਬੇਜਾਨ ਹੈ, ਜੜ੍ਹਾਂ ਜਿਹੜੀਆਂ ਬੇਜਾਨ ਹੋਈਆਂ ਪਈਆਂ, ਸਾਰੀਆਂ ਖਤਮ ਹੈ। ਤਾਂ ਇਹ ਨਵੀਆਂ ਕੱਢੂ ਤੇ ਫੇਰ ਇਹ ਚੱਲੂਗਾ। ਨਵੀਆਂ ਜੜ੍ਹਾਂ ਕੱਢਣ ਦਾ ਇਹਨੂੰ ਟਾਈਮ ਦੇਣਾ ਪਊਗਾ, ਔਰ ਟਾਈਮ ਦੇਣ ਦਾ ਇੱਕੋ ਹੀ ਹੱਲ ਆ ਵੀ ਇਹਨੂੰ ਪਾਣੀ ਸੁਕਾਓ, ਬਾਣ ਪਾਟਣ ਦਿਓ ਦੋ ਚਾਰ ਵਾਰੀ। ਜਦੋਂ ਹੀ ਬਾਣ ਪਾਟ ਕੇ ਚੱਲੂਗਾ ਤਾਂ ਫੇਰ ਜਿਹੜੀ ਤੁਹਾਡੀ ਸਮੱਸਿਆ ਦਾ ਹੱਲ ਇਹਦਾ ਨਿਕਲ ਆਊਗਾ, ਨਹੀਂ ਤਾਂ ਫਿਰ ਪ੍ਰੋਬਲਮ ਵਧੂਗੀ, ਪ੍ਰੋਬਲਮ ਘਟਦੀ ਨਹੀਂ ਹੈ। ਤਾਂ ਇਹ ਅਕਸਰ ਉੱਥੇ ਆਉਂਦਾ ਜਿੱਥੇ ਜ਼ਿਆਦਾ ਡਾਕਰ ਬਾਣ ਹੈ, ਜ਼ਿਆਦਾ ਚੀਕਣੀ ਕਾਲੀ ਮਿੱਟੀ ਜ਼ਿਆਦਾ ਹੈਗੀ, ਉੱਥੇ ਸਮੱਸਿਆਵਾਂ ਆਉਂਦੀਆਂ। ਇਹਦਾ ਹੱਲ ਕੋਈ ਦਵਾਈ ਨਹੀਂ ਹੈ, ਤੁਹਾਡਾ ਤਰੀਕਾ ਹੀ ਬਦਲਣਾ ਪਊਗਾ।